ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੁਹਾਡਾ ਆਪਣਾ CT LIVE CHANNEL ਤੁਹਾਨੂੰ ਲੈ ਕੇ ਪਹੁੰਚਿਆ ਅੱਜ ਹਲਕਾ ਗਿੱਲ ਦੇ ਪਿੰਡ ਚੁਪਕੀ ਦੇ ਵਿੱਚ। ਕਿਸੇ ਵੀ ਸਮੇਂ ਚੋਣ ਜਾਬਤਾ ਲੱਗ ਸਕਦਾ ਹੈ, ਚੋਣਾਂ ਦਾ ਬਿਗਲ ਵੱਜ ਸਕਦਾ ਹੈ। ਜੇਕਰ ਗੱਲ ਕਰੀਏ ਇਸ ਸਮੇਂ ਪਿੰਡ ਚੁਪਕੀ ਦੀ, ਤਾਂ ਪਿੰਡ ਚੁਪਕੀ ਦੇ ਵਿੱਚ ਜਿੱਥੇ ਐਮਪੀ ਇਲੈਕਸ਼ਨ ਨੂੰ ਲੈ ਕੇ ਲੋਕ ਕੁਝ ਠੰਡੇ ਜਿਹੇ ਨਜ਼ਰ ਆ ਰਹੇ ਨੇ, ਉੱਥੇ ਹੀ ਅੱਜ ਜਦੋਂ CT LIVE ਦੀ ਟੀਮ ਪਿੰਡ ਚੁਪਕੀ ਦੇ ਵਿੱਚ ਪਹੁੰਚੀ ਤਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ। ਲੋਕਾਂ ਦੇ ਵਿੱਚ ਗਰਮ ਗਰਮ ਜਲੇਬੀ ਵਾਂਗੂ ਇੱਕ ਹੀ ਸ਼ਬਦ ਹੈ, sarpanch ਦੀਆਂ ਚੋਣਾਂ। ਆਓ ਆਪਾਂ ਸਰਪੰਚੀ ਦੀਆਂ ਚੋਣਾਂ ਦੇ ਸਬੰਧ ਦੇ ਵਿੱਚ ਗੱਲਬਾਤ ਕਰਦੇ ਹਾਂ ਬੀਬੀ ਹਰਵਿੰਦਰ ਕੌਰ ਦੇ ਨਾਲ ਪਿੰਡ ਚੁਪਕੀ ਤੋਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਹਰਵਿੰਦਰ ਕੌਰ ਜੀ, ਪਹਿਲਾਂ ਤੇ ਇਹ ਦੱਸੋ ਕਿ ਪਿਛਲਾ ਤਜਰਬਾ, ਜਦੋਂ ਪਹਿਲਾਂ ਸਰਪੰਚੀ ਆਈ ਸੀ, ਹਨਾ, ਉਦੋਂ ਤੁਸੀਂ ਕਿੰਨੀਆਂ ਵੋਟਾਂ ਤੋਂ ਆਪਣੀ ਝੋਲੀ ਵਿੱਚ ਪਵਾਈਆਂ ਸੀ?
ਹਾਂਜੀ। ਹਾਂਜੀ, ਪਿਛਲੀ ਵਾਰ ਜਦੋਂ ਇਲੈਕਸ਼ਨ ਆਈ ਸੀ 2018 ਚ, ਹਾਂਜੀ, ਉਦੋਂ ਮੈਨੂੰ ਜੀ 56 ਵੋਟਾਂ ਪਈਆਂ ਸੀ।
ਜੀ। ਜੀ।
ਤੇ ਉਹ ਇਸ ਕਰਕੇ ਪਈਆਂ ਸੀ ਕਿ ਸਾਡਾ ਆਪਦਾ ਵੀ ਇਹੀ ਸੀ ਖਿਆਲ ਕਿ ਅਸੀਂ ਚਾਹੇ ਸਰਬਸੰਮਤੀ ਹੋ ਜੇ, ਜੋ ਮਰਜ਼ੀ ਹੋ ਜੇ, ਕਿ ਅਸੀਂ ਰਾਜਵੀਰ ਨੂੰ ਹੀ sarpanch ਬਣਾਵਾਂਗੇ। ਉਹਦੇ ਕਰਕੇ ਜੀ ਰਾਜਵੀਰ ਨੇ ਸਾਡੇ ਨਾਲ ਥੋੜਾ ਜਿਹਾ ਧੋਖਾ ਕੀਤਾ, ਉਹਦੀ ਕਰਕੇ ਸਾਨੂੰ ਆਪ ਇਲੈਕਸ਼ਨ ਲੜਨੀ ਪਈ, ਇਸ ਕਰਕੇ ਸਾਨੂੰ ਵੋਟਾਂ ਇੰਨੀਆਂ ਕੁ ਪਈਆਂ ਸੀ।
ਤੁਸੀਂ ਦੱਸੋਗੇ, ਤੁਸੀਂ ਹੁਣ ਜਿਸ ਤਰ੍ਹਾਂ ਨਾਲ ਗੱਲ ਕਰੀਏ ਰਾਜਵੀਰ ਚੁਪਕੀ ਦੀ, ਤੁਹਾਡੇ ਪਿੰਡ ਦੇ sarpanch ਦੀ, ਵੀ ਉਹਨੇ ਧੋਖਾ ਕੀਤਾ। ਧੋਖੇ ਦੋ ਤਰ੍ਹਾਂ ਦੇ ਹੁੰਦੇ ਨੇ, ਹਨਾ, ਇੱਕ ਪੈਸੇ ਦਾ ਧੋਖਾ ਹੁੰਦਾ, ਇੱਕ ਸਿਆਸਤ ਦਾ ਹੁੰਦਾ। ਕਿਹੜਾ ਧੋਖਾ ਹੋਇਆ ਤੁਹਾਡੇ ਨਾਲ?
ਉਹਨੇ ਜੀ ਸਾਡੇ ਨਾਲ ਸਿਆਸਤ ਦਾ ਹੀ ਧੋਖਾ ਕੀਤਾ ਕਿ ਸਾਨੂੰ ਕਹੀ ਗਿਆ ਕਿ ਆਪਾਂ, ਮਤਲਬ ਕਿ ਉਹ ਹਾਰਿਆ ਸੀਗਾ ਸਰਪੰਚੀ, ਅਸੀਂ ਪੰਚੀ ਜਿੱਤੀ ਸੀ। ਤੇ ਉਹਨੇ ਜਦੋਂ ਦੁਬਾਰੇ ਵੋਟਾਂ ਦੇ ਵਿੱਚ ਸਾਨੂੰ ਪੰਚੀ ਦੇ ਲਾਇਕ ਨਹੀਂ ਜਾਣਿਆ, ਇਸ ਕਰਕੇ ਸਾਨੂੰ ਉਹਦੇ ਨਾਲ ਥੋੜਾ ਗੁੱਸਾ ਹੋ ਗਿਆ। ਫਿਰ ਅਸੀਂ ਉਹਦੇ ਨਾਲ ਸਰਪੰਚੀ ਦੀ ਚੋਣ ਲੜਨ ਦਾ ਫੈਸਲਾ ਕਰ ਲਿਆ।
ਤੇ ਗੁੱਸੇ ਵਿੱਚ sarpanch ਨੇ ਨਹੀਂ ਸੋਚਿਆ ਹੈਗਾ ਰਾਜਵੀਰ ਨੇ ਵੀ ਬੀਬੀ ਹਰਵਿੰਦਰ ਕੌਰ ਨੂੰ ਮਨਾ ਲਿਆ ਜਾਵੇ, ਕਿਉਂਕਿ ਔਰਤਾਂ ਤਾਂ ਵੈਸੇ ਹੀ ਨਰਮ ਸੁਭਾਅ ਦੀਆਂ ਹੁੰਦੀਆਂ।
ਨਹੀਂ ਜੀ, ਉਹਨਾਂ ਨੇ ਫਿਰ ਬਾਅਦ ਚ ਇਹੀ ਕਿਹਾ ਸੀ ਕਿ ਤੂੰ ਬੈਠ ਜਾ, ਅਗਲੀ ਵਾਰੀ ਸੋਚਾਂਗੇ।
ਸੀ ਤੇ ਤੁਸੀਂ ਕਿੰਨੇ ਦਿਨ ਪਹਿਲਾਂ ਸੋਚਿਆ ਸੀ ਕਿ ਹੁਣ ਤੁਸੀਂ ਸਰਪੰਚੀ ਦਾ ਕਾਗਜ਼ ਭਰਨਾ ਹੈ?
ਅਸੀਂ ਜੀ 15 ਦਿਨ ਪਹਿਲਾਂ।
15 ਦਿਨ ਪਹਿਲਾਂ। ਤੇ ਹੁਣ ਦੀ ਜੇਕਰ ਗੱਲ ਕਰੀਏ ਦੁਬਾਰਾ ਫਿਰ, ਹੈ ਨਾ, ਵੋਟਾਂ ਆਉਣ ਵਾਲੀਆਂ ਨੇ, ਕੀ ਤੁਹਾਡੀ ਪਲੈਨਿੰਗ ਹੈ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਮੈਦਾਨ ਵਿੱਚ ਉਤਰਨ ਦੀ?
ਹਾਂਜੀ, ਲੋਕਾਂ ਨੂੰ ਮੇਰੇ ਤੇ ਪੂਰਾ ਵਿਸ਼ਵਾਸ ਆ, ਪੂਰਾ ਭਰੋਸਾ ਜੀ। ਉਹ ਮੈਨੂੰ ਐਤਕੀ ਘਰ ਆ ਕੇ ਕਹਿ ਰਹੇ ਨੇ ਕਿ ਤੁਸੀਂ ਡਟ ਕੇ ਖੜੋ, ਜਿਹੜੀ ਪਾਰਟੀ ਬੰਨਿਓ ਵੀ ਤੁਹਾਡਾ ਮਨ ਕਰਦਾ ਖੜੋ, ਕਿ ਅਸੀਂ ਤੁਹਾਨੂੰ ਸਰਪੰਚੀ ਹਾਸਲ ਕਰਾਂਗੇ।
ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਗੱਲ ਕਰੀ ਕਿ ਪਿੰਡ ਵਾਲੇ ਕਹਿੰਦੇ ਨੇ ਜਿਹੜੀ ਵੀ ਪਾਰਟੀ ਕਰਨੀ ਹੋ, ਪਰ ਪਿੰਡ ਦੇ ਲੋਕਾਂ ਦੇ ਵਿੱਚ ਜਦੋਂ ਅਸੀਂ ਵਿਚਰੇ, ਲੋਕਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਬੀਬੀ ਹਰਵਿੰਦਰ ਕੌਰ ਤਾਂ ਕੱਟੜ ਕਾਂਗਰਸੀ ਹੈ,
ਹਾਂਜੀ, ਹਾਂਜੀ, ਕੱਟੜ ਕਾਂਗਰਸ ਆ। ਇਹ ਜੀ ਲੋਕਾਂ ਦਾ ਕਹਿਣਾ ਸੀ ਕਿ ਤੂੰ ਜਿੱਧਰੋਂ ਵੀ ਤੇਰਾ ਮਨ ਕਰਦਾ ਤੂੰ ਖੜ ਜਾ, ਪਰ ਮੈਂ ਕਿਹਾ ਨਹੀਂ, ਨਾ ਮੈਂ ਝਾੜੂ ਵਾਲੀ ਸਰਕਾਰ ਨੂੰ ਚੁਣਦੀ ਹਾਂ, ਨਾ ਮੈਂ ਕਿਸੇ ਹੋਰ ਸਰਕਾਰ ਨਾਲ। ਸਾਡੇ ਪਿਓ ਦਾਦੇ ਦੀ ਸ਼ੁਰੂ ਤੋਂ ਇਹੀ ਹੈ ਕਿ ਜੀ ਸਾਨੂੰ ਕਾਂਗਰਸ ਨਾਲ ਹੀ ਪਿਆਰ ਆ।
ਤੇ ਜੇਕਰ ਆਪਾਂ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਦੀਆਂ ਜਿਹੜੀਆਂ ਪਲੈਨਿੰਗਾਂ ਨੇ, ਉਹ ਇਹ ਨੇ ਕਿ ਅਦਰ ਪਾਰਟੀ ਦੇ ਜਿਹੜੇ ਵੀ ਲੋਕ ਐਕਟਿਵ ਨੇ, ਉਹਨਾਂ ਨੂੰ ਮੌਜੂਦਾ ਸਰਕਾਰ ਆਪਣੇ ਵਿੱਚ ਰਲਾ ਰਹੀ ਹੈ। ਕੀ ਤੁਹਾਡੇ ਕੋਲ ਕੋਈ ਸੁਨੇਹਾ ਐਮਐਲਏ ਜੀਵਨ ਸਿੰਘ ਸੰਗੋਵਾਲ ਦਾ ਪਹੁੰਚਿਆ?
ਸੁਨੇਹਾ ਪਹੁੰਚਿਆ ਸੀ ਜੀ, ਪਰ ਨਹੀਂ ਜੀ, ਅਸੀਂ ਉਹਨਾਂ ਨੂੰ ਡਟ ਕੇ ਜਵਾਬ ਦਿੱਤਾ ਕਿ ਮੈਨੂੰ ਜਿੱਤ ਹਾਰ ਦੋਨੋਂ ਮਨਜ਼ੂਰ ਨੇ, ਪਰ ਮੈਂ ਪਾਰਟੀ ਨਹੀਂ ਛੱਡਣੀ। ਮੇਰਾ ਕਾਂਗਰਸ ਪਾਰਟੀ ਨਾਲ ਹੀ ਪਿਆਰ ਹੈ ਕਿ ਮੈਂ ਕਾਂਗਰਸ ਪਾਰਟੀ ਬੰਨੀ ਚੋਣ ਲੜਨੀ ਹੈ।
ਤੁਹਾਨੂੰ ਇਹ ਵੀ ਪਤਾ ਹੋਏਗਾ ਕਿ ਜਦੋਂ ਕੋਈ ਇਨਸਾਨ sarpanch ਬਣ ਜਾਂਦਾ ਤਾਂ ਉਹਨੂੰ ਮੌਜੂਦਾ ਸਰਕਾਰ ਦਾ ਵੀ ਸਾਥ ਚਾਹੀਦਾ ਹੈ। ਮੰਨ ਲਓ ਤੁਸੀਂ sarpanch ਬਣ ਜਾਂਦੇ ਹੋ, ਪਰ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਫਿਰ ਕੀ ਕਰੋਗੇ?
ਕੋਈ ਗੱਲ ਨਹੀਂ ਜੀ, ਫਿਰ ਉਹੋ ਜਿਹਾ ਹੱਲ ਹੋ ਜਾਏਗਾ। ਤੇ ਹੁਣ ਪਾਰਟੀ ਨਾਲੋਂ ਥੋੜੀ ਵੱਖਰੇ ਹੋਣਾ ਹੁੰਦਾ ਵਾ। ਤੇ ਹੁਣ ਤੱਕ ਮੌਜੂਦਾ ਸਰਕਾਰ ਨੇ ਕੀ ਕਰਤਾ 2 ਸਾਲਾਂ ਦੇ ਵਿੱਚ? ਦੱਸੋ। ਬੀਬੀਆਂ ਨੂੰ ਧੋਖੇਧੜੀ ਦੇ ਵਿੱਚ ਵੋਟਾਂ ਪਵਾ ਕੇ 1000 ਰੁਪਇਆ ਦੇਵਾਂਗੇ, ਉਹ ਕਰਾਂਗੇ, ਜੇ ਕਰਾਂਗੇ, ਉਹ ਕਰਾਂਗੇ, ਕੀ ਦਿੱਤਾ ਜੀ ਇਹਨਾਂ ਨੇ? ਕਿਹਨੂੰ ਨੌਕਰੀਆਂ ਦਿੱਤੀਆਂ ਨੇ? ਲੋਕ ਸਗੋਂ ਸ਼ੰਭੂ ਬਾਰਡਰ ਤੇ ਉੱਥੇ ਲੋਕਾਂ ਦੇ ਪੁੱਤ ਮਰਵਾ ਰਹੇ ਨੇ। ਕੀ ਕਰਦੇ ਪਏ? ਦੱਸੋ।
ਜੀ, ਤੇ ਹੁਣ ਇੱਕ ਜਾਣਕਾਰੀ ਹੋਰ ਦਿਓ, ਜੇਕਰ ਗੱਲ ਕੀਤੀ ਜਾਵੇ ਤੁਹਾਡੇ ਪਿੰਡ ਦੀ ਸਰਪੰਚੀ ਦੀ ਚੋਣਾਂ ਦੇ ਵਿੱਚ, ਜੇਕਰ ਤੁਸੀਂ ਮੈਦਾਨ ਵਿੱਚ ਉਤਰਦੇ ਹੋ ਤਾਂ ਇੱਕ ਪਲੈਨਿੰਗ ਵੀ ਹੁੰਦੀ ਹੈ, ਹਨਾ, ਵੀ ਮੈਂ ਆਪਣੇ ਪਿੰਡ ਦੇ ਉਹ ਕਿਹੜੇ ਕੰਮ ਨੇ ਜਿਹੜੇ ਤੁਹਾਡੇ sarpanch ਰਾਜਵੀਰ ਚੁਪਕੀ ਨੇ ਨਹੀਂ ਕਰਵਾਏ ਤੇ ਤੁਸੀਂ ਆਉਣ ਵਾਲੇ ਸਮੇਂ ਵਿੱਚ ਕਰਵਾਣੇ ਆ। ਤੁਸੀਂ ਕਿਸ ਲੋਕਾਂ ਨੂੰ ਕੋਈ ਵਿਸ਼ਵਾਸ ਵੀ ਦੋਗੇ ਨਹੀਂ ਕਿ ਚੋਣ ਮੈਨੀਫੈਸਟੋ ਹੁੰਦਾ ਹੈ ਆਪਣਾ, ਤੁਹਾਡੀ ਕੀ ਪਲੈਨਿੰਗ ਹੈ?
ਸਾਡੀ ਜੀ ਇਹੀ ਪਲੈਨਿੰਗ ਆ ਕਿ ਜਿਵੇਂ ਕਿ ਪਿੰਡ ਦੇ ਵਿੱਚ ਜੋ ਕਿ ਫਿਰਨੀਆਂ ਰਹਿ ਗਈਆਂ ਨੇ ਬਣਾਉਣ ਵਾਲੀਆਂ, ਲੋਕ ਰਾਜਵੀਰ ਦੇ ਮਗਰ ਤੁਰੇ ਫਿਰਦੇ ਆ, ਉਹ ਕਹਿ ਰਿਹਾ ਗ੍ਰਾਂਟ ਨਹੀਂ ਆ ਰਹੀ, ਜੇ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ, ਤੇ ਉਹ ਅਸੀਂ ਪੂਰੇ ਕਰਾਂਗੇ।
ਤੁਸੀਂ ਦੱਸੋਗੇ ਜਿਹੜੀਆਂ ਫਿਰਨੀਆਂ ਦੀ ਗੱਲ ਕੀਤੀ ਹੈ, ਕਿਹੜੇ-ਕਿਹੜੇ ਵਾਰਡ ਦੇ ਵਿੱਚ ਹਲੇ ਫਿਰਨੀਆਂ ਬਣਨ ਤੋਂ ਰਹਿੰਦੀਆਂ ਨੇ? ਕਿਉਂਕਿ sarpanch ਰਾਜਵੀਰ ਚੁਪਕੀ ਤਾਂ ਕਹਿੰਦੇ ਨੇ ਮੈਂ ਪਿੰਡ ਦੇ ਸਾਰੇ ਕੰਮ ਕਰਵਾਤੇ ਆ।
ਤੇ ਪਹਿਲਾਂ ਤਾਂ ਇੱਕ 3 ਨੰਬਰ ਵਾਰਡ ਦੀ ਸਾਰੀ ਫਿਰਨੀ ਏਦਾਂ ਅਧੂਰੀ ਪਈ ਹੈ। ਇੱਕ ਸਾਡੇ ਪਿੰਡ ਤੋਂ ਲੈ ਕੇ ਨਵੀਂ ਫਿਰਨੀ ਰੇਲਵੇ ਸਟੇਸ਼ਨ ਨੂੰ ਜਾ ਰਹੀ ਹੈ, ਉਹ ਬਿਲਕੁਲ ਕੱਚੀ ਪਈ ਹੈ। ਤੇ ਉਹ ਰਾਜਵੀਰ ਨੂੰ ਆ ਕੇ ਉਹਨਾਂ ਨੇ ਬਹੁਤ ਕਿਹਾ, ਉਹਨੇ ਨਹੀਂ ਕੋਈ ਸੁਣੀ ਹੈਗੀ। ਤੇ ਬਾਕੀ ਜੀ ਸਾਡੇ ਪਿੰਡ ਦੇ ਵਿੱਚ ਕੂੜਾ ਸਿੱਟਣ ਨੂੰ ਕਿਤੇ ਵੀ ਥਾਂ ਨਹੀਂ। ਪਿੰਡ ਦਿਆਂ ਨੂੰ ਮੇਰੇ ਤੇ ਪੂਰਾ ਭਰੋਸਾ ਕਿ ਇਹ ਸਾਡਾ ਕੋਈ ਹੱਲ ਕਰ ਸਕਦੀ ਹੈ।
ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਦੱਸਿਆ ਤੁਹਾਡੇ ਪਿੰਡ ਦੇ ਵਿੱਚ ਕੂੜਾ ਸੁੱਟਣ ਦੇ ਲਈ ਕਿਤੇ ਵੀ ਜਗ੍ਹਾ ਨਹੀਂ ਹੈ। ਹੁਣ ਇਹ ਵੀ ਚਾਨਣਾ ਪਾ ਦਿਓ, ਕੀ ਤੁਹਾਡੇ ਪਿੰਡ ਦੇ ਵਿੱਚ ਕੋਈ ਪੰਚਾਇਤੀ ਜ਼ਮੀਨ ਹੈ?
ਹਾਂਜੀ, ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨ ਪਈ ਆ ਜੀ 4-5 ਕਿੱਲੇ।
ਉਸ ਤੋਂ ਆਮਦਨ ਹੈ?
ਹਾਂਜੀ, ਲੱਖ ਕੁ ਰੁਪਈਆ ਹੈਗੀ ਆਮਦਨ।
ਤੇ ਕੀ ਤੁਸੀਂ sarpanch ਰਾਜਵੀਰ ਨੂੰ ਕਿਹਾ ਨਹੀਂ ਕਿ ਪਿੰਡ ਨੂੰ ਕੂੜਾ ਕਰਕਟ ਸੁੱਟਣ ਦੇ ਲਈ ਜਗ੍ਹਾ ਚਾਹੀਦੀ ਹੈ, ਉਹ ਮੁਹੱਈਆ ਕਰਾਵੇ?
ਉਹਨੇ ਜੀ ਲੋਕਾਂ ਨਾਲ ਤਾਂ ਵਾਅਦਾ ਕੀਤਾ ਸੀ, ਪਰ ਪੂਰਾ ਨਹੀਂ ਕੀਤਾ, ਪੂਰਾ ਨਹੀਂ ਕੀਤਾ ਉਹਨੇ। ਪਤਾ ਨਹੀਂ ਗਾਂਹ ਜਾ ਕੇ ਐਮਐਲਏ ਨਾਲ ਵਿਗਾੜ ਪਾ ਲਿਆ। ਤੇ ਹੁਣ ਪਿੰਡ ਦੇ ਤਾਂ sarpanch ਦੇਖ ਲੈਂਦੇ ਆ ਕਿ sarpanch ਕਰੂਗਾ, sarpanch ਨੇ ਅੱਗਿਓਂ ਜੇ ਬਣੀ ਹੋਊ ਤਾਂ ਹੀ ਲੈ ਕੇ ਆਣਾ ਕੁਛ।
ਹੁਣ ਦੇਖੋ ਜੀ, ਜੇ ਕਹੀਏ ਆਪਾਂ ਕਦੇ ਕਾਂਗਰਸ ਦਾ ਝੰਡਾ ਲਾ ਲਿਆ, ਕਦੇ ਝਾੜੂ ਵਾਲਿਆਂ ਦਾ ਲਾ ਲਿਆ, ਕਦੇ ਅਕਾਲੀਆਂ ਦਾ ਲਾ ਲਿਆ, ਕਦੇ ਬੈਂਸ ਹੋਣਾਂ ਦਾ ਲਾ ਲਿਆ, ਫਿਰ ਰੋਕਣ ਤਾਂ ਜੀ ਕੋਈ ਕੁਛ ਨਹੀਂ ਦਿੰਦਾ।
ਅੱਛਾ, ਤੁਹਾਡੇ ਕਹਿਣ ਤੋਂ ਭਾਵ ਇਹ ਹੈ ਕਿ ਪਿੰਡ ਚੁਪਕੀ ਦੇ ਜੋ sarpanch ਰਾਜਵੀਰ ਚੁਪਕੀ ਰਹਿ ਚੁੱਕੇ ਨੇ, ਉਹ ਆਪਣੇ ਝੰਡੇ ਬਦਲਦੇ ਰਹਿੰਦੇ ਆ?
ਹਾਂਜੀ, ਉਹ ਕਦੇ ਉਹਦੇ ਪੋਸਟਰ ਫੜ ਲਏ ਜੀ, ਕਦੇ ਉਹਦੇ ਫੜ ਲਏ। ਸਾਰਾ ਪਿੰਡ ਸਬੂਤ ਦੇ ਰਿਹਾ ਜੀ ਇਸ ਗੱਲ ਦਾ।
ਜੀ, ਓਕੇ। ਤੁਸੀਂ ਫਿਰਨੀਆਂ ਦੇ ਕੰਮ ਤਾਂ ਬੀਬੀ ਹਰਵਿੰਦਰ ਕੌਰ ਜੀ ਦੱਸੇ ਨੇ, ਤੇ ਹੋਰ ਕਿਹੜੇ-ਕਿਹੜੇ ਕੰਮ ਨੇ ਤੁਹਾਡੇ ਪਿੰਡ ਦੇ ਜੋ ਰਾਜਵੀਰ ਨੇ ਨਹੀਂ ਕਰਵਾਏ ਤੇ ਤੁਸੀਂ ਕਰਵਾਉਣ ਦਾ ਜਨਤਾ ਨੂੰ ਵਿਸ਼ਵਾਸ ਦਿੰਦੇ ਹੋ?
ਹੋਰ ਜੀ ਇਹੀ ਆ, ਬੱਚਿਆਂ ਨੂੰ ਖੇਡਣ ਲਈ ਕੋਈ ਗਰਾਊਂਡ ਬਣਾਇਆ ਜਾਵੇ ਤੇ ਬਾਕੀ ਬੀਬੀਆਂ ਨੂੰ ਬੈਠਣ ਲਈ, ਘੁੰਮਣ ਫਿਰਨ ਲਈ ਮਾੜੀ ਮੋਟੀ ਕੋਈ ਪਾਰਕ ਬਣਾਈ ਜਾਵੇ। ਇਹੀ ਸਾਡੇ ਪਿੰਡ ਦੇ ਵਿੱਚ ਜਿਵੇਂ ਕਿ ਅਧੂਰੇ ਨੇ ਕੰਮ। ਉਹਨਾਂ ਨੇ ਇਹ ਸਾਰੇ ਰਾਜਵੀਰ ਨਾਲ ਵਾਅਦੇ ਕਰਕੇ ਵੋਟਾਂ ਪਾ ਕੇ sarpanch ਬਣਾਇਆ ਸੀ ਕਿ ਇਹ ਕਰੂਗਾ, ਨਹੀਂ ਕੀਤਾ ਉਹਨੇ, ਪਤਾ ਨਹੀਂ ਕਿਉਂ ਨਹੀਂ ਕੀਤਾ। ਹੁਣ ਇਹ ਪੰਚਾਇਤ ਵੀ ਆਪਦੀ ਸੀ, ਸਾਡੀ ਸਰਕਾਰ ਵੀ ਆਪਦੀ ਸੀ, ਫਿਰ ਵੀ ਸਾਡੇ ਪਿੰਡ ਨੂੰ ਜਿਵੇਂ ਵਾਅਦੇ ਕੀਤੇ ਸੀਗੇ ਕਿ ਪਾਰਕ ਬਣਾਵਾਂਗੇ, ਉਹ ਕਰਾਂਗੇ, ਇਹ ਕਰਾਂਗੇ, ਨਹੀਂ ਵਾਅਦੇ ਪੂਰੇ ਕੀਤੇ। ਕਿ ਹੁਣ ਜੇ ਪਿੰਡ ਵਾਲਿਆਂ ਨੇ ਮੈਨੂੰ ਸਰਪੰਚੀ ਦਾ ਮਾਣ ਬਖਸ਼ਿਆ ਤਾਂ ਮੈਂ ਜ਼ਰੂਰ ਬਣਾਵਾਂਗੀ।
ਤੇ ਕਿਹੜੇ-ਕਿਹੜੇ ਕੰਮ ਨੇ ਹੋਰ? ਤੁਸੀਂ ਫਿਰਨੀਆਂ ਦਾ ਕੰਮ ਦੱਸ ਦਿੱਤਾ, ਹੋਰ ਕਿਹੜੇ-ਕਿਹੜੇ ਕੰਮ ਨੇ? ਕੂੜਾ ਕਰਕਟ ਸੁੱਟਣ ਦੇ ਲਈ ਤੁਹਾਨੂੰ ਜਗ੍ਹਾ ਤੁਸੀਂ ਪਿੰਡ ਵਾਲਿਆਂ ਨੂੰ ਦੋਗੇ, ਹੈ ਨਾ?
ਹਾਂਜੀ, ਕੂੜਾ ਕਰਕਟ ਸਿੱਟਣ ਲਈ ਵੀ ਪਿੰਡ ਵਾਲਿਆਂ ਦਾ ਜ਼ਰੂਰ ਹੱਲ ਕਰਾਂਗੇ, ਜਿੱਥੇ ਤੱਕ ਵੀ ਹੋ ਸਕਿਆ ਪੂਰੀ ਜੋ ਵਾਹ ਲਾਵਾਂਗੇ।
ਹਰਵਿੰਦਰ ਕੌਰ ਜੀ, ਪਿੰਡ ਚੁਪਕੀ ਦੇ ਵਸਨੀਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਜੀ ਪਿੰਡ ਚੁਪਕੀ ਦੇ ਵਸਨੀਕਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ ਨੇ ਜੀ, ਇਹ ਤਾਂ ਭੇਡ ਚਾਲ ਆ, ਲੋਕਾਂ ਨੂੰ ਲੜਾਈ ਪੜਾਈ ਜਾਂਦੀਆਂ ਨੇ। ਆਪਾਂ ਆਪ ਹੀ ਇਕੱਠੇ ਹੋ ਕੇ ਭਾਈਚਾਰਾ ਇੱਕ ਹੋ ਕੇ ਰਹੀਏ ਕਿ ਆਪਾਂ ਪਿੰਡ ਦਾ ਵਿਕਾਸ ਕਰ ਸਕਦੇ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਜਾਣਨ ਲਈ ਕਿ ਚੋਣਾਂ ਦਾ ਬਿਗਲ ਵੱਜਦੇ ਹੀ ਪਿੰਡ ਚੁਪਕੀ ਦੇ ਜਿਹੜੇ ਵਸਨੀਕ ਨੇ ਉਹ ਸਰਬਸੰਮਤੀ ਦੇ ਨਾਲ sarpanch ਬਣਾਉਂਦੇ ਨੇ ਜਾਂ ਫਿਰ 2018 ਵਾਂਗ ਜਦੋਂ ਬੀਬੀ ਹਰਵਿੰਦਰ ਕੌਰ ਦਾ ਨਾਮ ਆਉਂਦਾ ਜਾਂ ਤਾਂ ਹੋਰ ਵੀ ਸਰਪੰਚੀ ਦੇ ਉਮੀਦਵਾਰ ਸਾਹਮਣੇ ਆਉਂਦੇ ਨੇ, ਇਹ ਸਾਰੀ ਜਾਣਕਾਰੀ ਲੈਣ ਲਈ ਸਾਡੇ CT LIVE CHANNEL ਦੇ ਨਾਲ ਜੁੜੇ ਰਹੋ।